ਭਰਵਾਂ ਮੀਂਹ ਨਾ ਪੈਣ ਕਾਰਨ ਹੁਮਸ ਭਰੀ ਗਰਮੀ ਨੇ ਲੋਕਾਂ ਦਾ ਜਿਉਣਾ ਦੁੱਭਰ ਕਰ ਦਿੱਤਾ ਹੈ। ਆਲਮ ਇਹ ਹੈ ਕਿ ਕਿਸਾਨਾਂ ਦਾ ਝੋਨੇ ਦੇ ਵਿੱਚ ਪਾਣੀ ਪੂਰਾ ਨਹੀਂ ਹੋ ਰਿਹਾ। ਦੂਜੇ ਪਾਸੇ ਬਿਜਲੀ ਦੇ ਕੱਟਾਂ ਨੇ ਵੀ ਆਮ ਲੋਕਾਂ ਨੂੰ ਸਤਾਉਣਾ ਸ਼ੁਰੂ ਕਰ ਦਿੱਤਾ ਹੈ। ਬਿਜਲੀ ਦੀ ਮੰਗ ਲਗਾਤਾਰ ਪੰਜਾਬ ਅੰਦਰ ਵਧਣ ਲੱਗ ਪਈ ਹੈ। ਪਾਵਰਕੌਮ ਨੂੰ ਔਖੀ ਸਥਿਤੀ ਚੋਂ ਲੰਘਣਾ ਪੈ ਰਿਹਾ ਹੈ। ਜਾਣਕਾਰੀ ਅਨੁਸਾਰ ਸਾਉਣ ਦਾ ਮਹੀਨਾ ਭਰਵੇਂ ਮੀਂਹ ਲਈ ਜਾਣਿਆ ਜਾਂਦਾ ਹੈ ਅਤੇ ਸਾਉਣ ਮਹੀਨੇ 'ਚ ਸਾਉਣ ਦੀ ਝੜੀ ਲੱਗਣਾ ਪਹਿਲਾਂ ਆਮ ਗੱਲ ਸੀ, ਪਰ ਇਸ ਵਾਰ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਪੰਜਾਬ ਅੰਦਰ ਭਰਵੇਂ ਮੀਂਹ ਦੀ ਥਾਂ ਖੁਸ਼ਕੀ ਬਣੀ ਹੋਈ ਹੈ। ਹੁਮਸ ਭਰੀ ਗਰਮੀ ਸਵੇਰ ਤੋਂ ਹੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਰਾਤ ਤੱਕ ਜਾਰੀ ਰਹਿੰਦੀ ਹੈ। ਆਮ ਲੋਕ ਮੀਂਹ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ, ਪਰ ਸਾਉਣ ਦਾ ਮਹੀਨਾ ਵੀ ਲੋਕਾਂ ਲਈ ਰਾਹਤ ਨਹੀਂ ਬਣ ਰਿਹਾ। ਮੀਂਹ ਨਾ ਪੈਣ ਕਾਰਨ ਝੋਨੇ ਦੇ ਖੇਤਾਂ ਵਿੱਚ ਪਾਣੀ ਦੀ ਘਾਟ ਬਣੀ ਹੋਈ ਹੈ। ਟਿਊਬਵੈੱਲਾਂ ਵਾਲੀ ਲਾਈਟ ਭਾਵੇਂ ਕਿ ਅੱਠ ਘੰਟੇ ਆ ਰਹੀ ਹੈ, ਪਰ ਫਿਰ ਵੀ ਕਿਸਾਨਾਂ ਦੇ ਖੇਤਾਂ ਵਿੱਚ ਪਾਣੀ ਪੂਰਾ ਨਹੀਂ ਪੈ ਰਿਹਾ ਹੈ। ਟਿਊਬਵੈੱਲਾਂ ਰਾਹੀਂ ਧਰਤੀ ਦੀ ਹਿੱਕ ਵਿੱਚੋਂ ਕਿਸਾਨਾਂ ਵੱਲੋਂ ਲਗਾਤਾਰ ਪਾਣੀ ਕੱਢਿਆ ਜਾ ਰਿਹਾ ਹੈ। ਕਿਸਾਨਾਂ ਨੇ ਦੱਸਿਆ ਕਿ ਪਿਛਲੇ ਸਾਲਾਂ ਵਿੱਚ ਭਰਵਾਂ ਮੀਂਹ ਪਿਆ ਹੈ ਅਤੇ ਝੋਨੇ ਦਾ ਪਤਾ ਵੀ ਨਹੀਂ ਲੱਗਿਆ। ਇਸ ਵਾਰ ਤਾਂ ਝੋਨੇ ਦੇ ਖੇਤ ਮੀਂਹ ਨਾ ਪੈਣ ਕਾਰਨ ਖਾਲੀ ਹੋ ਰਹੇ ਹਨ। ਫਸਲ ਮੀਂਹ ਨਾ ਪੈਣ ਕਾਰਨ ਆਪਣੀ ਫੁਟਾਰਾ ਵੀ ਚੰਗੀ ਤਰ੍ਹਾਂ ਨਹੀਂ ਕੱਢ ਰਹੀ। ਦੂਜੇ ਪਾਸੇ ਬਿਜਲੀ ਦੀ ਮੰਗ ਨੇ ਵੀ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਹਨ। ਅੱਜ ਵੀ ਬਿਜਲੀ ਦੀ ਮੰਗ ਸੋਲਾਂ ਹਜ਼ਾਰ ਮੈਗਾਵਾਟ ਨੇੜੇ ਚੱਲ ਰਹੀ ਹੈ। ਪਾਵਰਕੌਮ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਧਰੇ ਵੀ ਬਿਜਲੀ ਦੇ ਕੱਟ ਨਹੀਂ ਲੱਗ ਰਹੇ। ਉਹਨਾਂ ਨੇ ਕਿਹਾ ਹੈ ਕਿ ਕਈ ਵਾਰ ਫਾਲਟ ਪੈ ਜਾਣ ਕਰਕੇ ਬਿਜਲੀ ਦੀ ਦਿੱਕਤ ਆ ਜਾਂਦੀ ਹੈ। ਲੋਕਾਂ ਦਾ ਕਹਿਣਾ ਹੈ ਕਿ ਬਿਜਲੀ ਕੱਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਦਿਨ ਵਿੱਚ ਵੀ ਲਾਈਟ ਭੱਜ ਰਹੀ ਹੈ ਅਤੇ ਰਾਤਾਂ ਨੂੰ ਵੀ ਬਿਜਲੀ ਦੇ ਕੱਟ ਲੰਬੇ-ਲੰਬੇ ਲੱਗ ਰਹੇ ਹਨ। ਖੈਰ, ਜਿਸ ਤਰੀਕੇ ਦੇ ਨਾਲ ਬਾਈ ਜੁਲਾਈ ਤੋਂ ਸਾਉਣ ਮਹੀਨਾ ਸ਼ੁਰੂ ਹੋ ਚੁੱਕਿਆ, ਅਜਿਹੇ 'ਚ ਅਜੇ ਤੱਕ ਵੀ ਪੰਜਾਬ ਦੇ ਅੰਦਰ ਭਰਵਾਂ ਮੀਂਹ ਨਹੀਂ ਪੈ ਰਿਹਾ। ਕਈ ਥਾਵਾਂ ਤੇ ਖਾਸ ਕਰ ਮਾਝੇ ਦੁਆਬੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਜ਼ਰੂਰ ਬਰਸਾਤ ਹੋਈ ਹੈ, ਲੇਕਿਨ ਮਾਲਵੇ ਦੀ ਜੇਕਰ ਗੱਲ ਕਰੀਏ ਤਾਂ ਬਿਲਕੁਲ ਖੁਸ਼ਕੀ ਸੂਬੇ ਭਰ ਅੰਦਰ ਛਾਈ ਹੋਈ ਹੈ। ਅਜਿਹੇ 'ਚ ਲੋਕ ਵੀ ਹੁਮਸ ਭਰੀ ਗਰਮੀ ਤੋਂ ਤਰਾਹੀਮਾਮ ਕਰਦੇ ਦਿਖਾਈ ਦੇ ਰਹੇ ਹਨ। ਖੈਰ, ਮੌਸਮ ਦੇ ਇਸ ਬਦਲਾਅ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਵੀ ਚਿੰਤਾ ਵੱਧ ਗਈ ਹੈ, ਅਜਿਹੇ 'ਚ ਅੱਗੇ ਵੀ ਇਸੇ ਤਰੀਕੇ ਦੇ ਨਾਲ ਮੀਂਹ ਨਾ ਪਿਆ ਤਾਂ ਕਿਸਾਨਾਂ ਨੂੰ ਝੋਨੇ ਦੀ ਖੇਤੀ ਸੰਬੰਧੀ ਨਾਮੋਸ਼ੀ ਦਾ ਸਾਹਮਣਾ ਝੱਲਣਾ ਪਵੇਗਾ। ਖੈਰ, ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ ਅੱਜ ਤੋਂ ਬਰਸਾਤ ਦੀ ਸੰਭਾਵਨਾ ਜਤਾਈ ਗਈ ਹੈ, ਲੇਕਿਨ ਮੌਸਮ ਵਿਭਾਗ ਦੀ ਪਿਛਲੀਆਂ ਪੇਸ਼ਨਗੋਈਆਂ ਦੇਖੀਏ ਤਾਂ ਮੌਸਮ ਵਿਭਾਗ ਵੱਲੋਂ ਜ਼ਰੂਰ ਚੇਤਾਇਆ ਜਾਂਦਾ ਹੈ ਕਿ ਬਰਸਾਤ ਆਵੇਗੀ, ਲੇਕਿਨ ਉਹਨਾਂ ਦੀ ਭਵਿੱਖਬਾਣੀ ਤੇ ਵੀ ਇਸ ਵਾਰ ਜਿਹੜੀ ਬਰਸਾਤ ਨਹੀਂ ਹੁੰਦੀ ਦਿਖਾਈ ਦਿੱਤੀ ਹੈ।
ਖੈਰ, ਆਮ ਖਬਰਾਂ ਨਾਲੋਂ ਹਟ ਕੇ ਮੌਸਮ ਸੰਬੰਧੀ ਇਹ ਜਾਣਕਾਰੀ ਅਸੀਂ ਤੁਹਾਡੇ ਤੱਕ ਪੇਸ਼ ਕੀਤੀ ਹੈ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।